ਲਓ ਜੀ, ਆਪਾਂ ਚੱਲੇ ਹੋਲੇ ਮਹੱਲੇ ਤੇ। ਹੋਲੇ ਮਹੱਲੇ ਤੋਂ ਚੱਲੇ ਆਪਾਂ ਗੁਰਦੁਆਰਾ ਸੇਰਾ ਸਾਹਿਬ ਗੁਰੂ ਕੀ ਲਾਹੌਰ। ਇੱਥੋਂ ਅੱਗੇ ਅਨੰਦਪੁਰ ਸਾਹਿਬ ਬੱਸ ਫੜਦੇ ਹਾਂ, ਬੱਸ ਫੜ ਕੇ ਚੱਲਦੇ ਹਾਂ ਕਿ ਦਰਸ਼ਨ ਕਰਾਉਂਦੇ ਸਾਨੂੰ ਗੁਰੂ ਕੇ ਲਾਹੌਰ। ਇੱਥੋਂ ਹੈ ਦਸ ਬਾਰਾਂ ਕਿਲੋਮੀਟਰ ਆ, ਬੱਸ 'ਤੇ ਜਾਣਾ ਪੈਂਦਾ ਗਾ ਅਨੰਦਪੁਰ ਸਾਹਿਬ ਤੋਂ। ਇਹ ਅਨੰਦਪੁਰ ਸਾਹਿਬ ਦਾ ਬੱਸ ਅੱਡਾ। ਅੱਗੇ ਅੱਗੇ ਚੱਲਦੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਨਹਿਰ ਦ੍ਰਿਸ਼ ਕਿੰਨਾ ਸੋਹਣਾ। ਅੱਗੇ ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ। ਇਹ ਬੱਸ ਦੇ ਵਿੱਚ ਜੀ ਨਹਿਰ ਆ ਗਈ ਭਾਖੜਾ ਡੈਮ, ਕਿੰਨੀ ਸੋਹਣੀ ਹੈ ਦ੍ਰਿਸ਼ ਦੇਖੋ, ਬੱਦਲ ਵੀ ਬਹੁਤ ਸੋਹਣੇ ਲੱਗਦੇ। ਚੱਲਦੇ ਜਾਂਦੇ, ਚੱਲਦੇ ਜਾਂਦੇ, ਚੱਲਦੇ ਜਾਂਦੇ, ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ ਮੇਰੇ ਵੀਰੋ, ਚੱਲਦਾ ਜਾ ਬੱਸ ਵਾਲਾ ਵੀਰਾ, ਖਿੱਚਦੇ ਥੋੜ੍ਹਾ ਜਿਹਾ। ਮੂਹਰੇ ਆ ਗਈ ਚੜ੍ਹਾਈ ਥੋੜ੍ਹੀ ਜਿਹੀ, ਚੱਲਦੀ ਜਾਂਦੀ ਆ ਮੂਹਰੇ। ਦੇਖੋ ਬਹੁਤ ਸੋਹਣਾ ਦ੍ਰਿਸ਼ ਆ, ਬਹੁਤ ਸੋਹਣੇ ਮੋੜ ਤੋੜ। ਅੱਗੇ ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ। ਇਹ ਟਰੈਕਟਰ ਟਰਾਲੀਆਂ ਵੀਰ ਮੇਰੇ ਖੜੇ ਫੋਟੋਆਂ ਖਿਚਾ ਰਹੇ, ਹੱਥ ਖੜਾ ਕਰੂ ਛੋਟਾ ਵੀ ਕਰੇ ਨਹੀਂ ਕਰ ਅੱਗੇ ਤੋਂ ਨਹੀਂ ਕਰਦਾ ਵੀਰ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ, ਬੱਸ ਵਾਲਿਆ ਕਰਾ ਦੇ ਪਾਸ, ਟਰਾਲੀ ਵਾਲਿਆ ਕਰਦੇ ਪਾਸ, ਟਰਾਲੀ ਵਾਲੇ ਕਰਦੇ ਪਾਸ। ਅੱਛਾ ਜੀ, ਦ੍ਰਿਸ਼ ਬਹੁਤ ਸੋਹਣਾ, ਚੜ੍ਹਾਈ ਪੈਂਦੀ ਹੈ ਹਲਕੀ ਹਲਕੀ ਜੀ। ਚਲੋ ਠੀਕ ਹੈ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਹੁਣ ਐਂਟਰ ਹੋਣਾ ਆਪਾਂ ਹਿਮਾਚਲ ਦੇ ਵਿੱਚ। ਚੱਲ ਐਂਟਰ ਹੋ ਗਏ, ਤੁਰ ਕੇ ਵੀ ਜਾਂਦੇ ਲੋਕ, ਬਹੁਤ ਸੋਹਣਾ। ਆ ਗਏ ਆਪਾਂ ਸੇਰਾ ਸਾਹਿਬ ਗੁਰਦੁਆਰਾ। ਇੱਥੋਂ ਥੋੜ੍ਹਾ ਜਿਹਾ ਤੁਰ ਕੇ ਜਾਣਾ ਪੈਂਦਾ, ਦੋ ਚਾਰ ਮਿੰਟਾਂ ਦਾ ਰਸਤਾ ਇੱਥੋਂ। ਚੱਲਦੇ ਹਾਂ ਇੱਥੋਂ ਅੱਗੇ ਆਪਾਂ ਸੇਰਾ ਸਾਹਿਬ। ਇਹ ਟਰਾਲੀ ਤੇ ਟਰੈਕਟਰ ਕਿੰਨਾ ਸੋਹਣਾ, ਇਹ ਜਾਂਦੇ ਨੇ ਅੱਗੇ ਗੁਰਦੁਆਰਾ ਸਾਹਿਬ, ਜਿੱਥੇ ਕਿ ਬਾਬਾ ਜੀ ਦੇ ਆਨੰਦ ਕਾਰਜ ਹੋਏ ਸੀ। ਚਲੋ ਜੀ, ਅੱਗੇ ਚੱਲਦੇ ਹਾਂ। ਇੱਥੇ ਆ ਲਿਖਿਆ ਹੋਇਆ ਬੱਸੀ ਗੁਰੂ ਕਾ ਲਾਹੋਰ। ਅੱਗੇ ਇੱਥੋਂ ਮੰਨ ਕੇ ਚੱਲੋ ਦੋ ਤਿੰਨ ਕਿਲੋਮੀਟਰ ਆ। ਚੱਲਦੇ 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 ਆਪਾਂ ਅੱਗੇ, ਚੱਲਦੇ ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਆ ਗਿਆ ਸੇਰਾ ਸਾਹਿਬ ਗੁਰਦੁਆਰੇ 'ਤੇ ਇਤਿਹਾਸ ਲਿਖਿਆ ਸੀ। ਚਲੋ ਅੱਗੇ ਆਪਾਂ ਦਰਸ਼ਨ ਕਰਾਉਂਦੇ ਤੁਹਾਨੂੰ ਸੇਰਾ ਸਾਹਿਬ ਦੇ। ਚਲੋ ਜੀ, ਅੱਗੇ ਚੱਲਦੇ ਹਾਂ, ਥੋੜ੍ਹਾ ਚੜ੍ਹਾਈ 'ਤੇ ਖੱਬੇ ਹੱਥ। ਬਹੁਤ ਸੋਹਣਾ ਬਣਿਆ ਹੋਇਆ ਗੁਰਦੁਆਰਾ, ਹੈ ਤਾਂ ਛੋਟਾ ਜਿਹਾ ਪਰ ਗੁਰਦੁਆਰਾ ਗੁਰਦੁਆਰਾ ਸੋਹਣਾ ਗਾ। ਚਲੋ ਜੀ, ਅੱਗੇ ਲੰਗਰ ਲੱਗਿਆ ਹੋਇਆ ਇੱਥੇ ਸੰਗਤਾਂ ਦਾ। ਚਲੋ ਜੀ ਅੱਗੇ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚੱਲਦੇ ਜਾਓ। ਲਿਖਿਆ ਗੁਰਦੁਆਰਾ ਸੇਰਾ ਸਾਹਿਬ। ਚਲੋ ਜੀ, ਚਲੋ ਜੀ, ਅੱਗੇ ਆਪਾਂ ਬਾਬਾ ਜੀ ਤੋਂ ਇੱਕ ਇਤਿਹਾਸ ਵੀ ਪੜ੍ਹਾਵਾਂਗੇ, ਸੁਣਾਵਾਂਗੇ ਤੁਹਾਨੂੰ ਸਾਰਿਆਂ ਨੂੰ। ਚਲੋ ਜੀ ਅੱਗੇ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਆ ਗਿਆ ਗੁਰਦੁਆਰਾ ਸੇਰਾ ਸਾਹਿਬ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਆਨੰਦ ਕਾਰਜ ਹੋਏ ਸੀ। ਇਹ ਆ ਸਾਡੇ ਨਾਲ ਦੇ ਜਥੇ ਦੇ ਬੰਦੇ। ਚਲੋ ਜੀ, ਚਲੋ ਜੀ, ਚਲੋ ਜੀ, ਚੱਲਦੇ ਜਾਓ, ਚੱਲਦੇ ਜਾਓ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਦੇਖੋ ਬੱਦਲ ਤੇ ਬਹੁਤ ਸੋਹਣੀ ਲੁਕਿੰਗ ਆ ਇੱਥੇ, ਬਹੁਤ ਸੋਹਣਾ ਲੁੱਕ ਲੱਗਦੀ ਆ। ਬਾਕੀ ਆਨੰਦ ਆਉਂਦਾ ਇੱਥੇ, ਸ਼ਾਂਤੀ ਮਾਹੌਲ ਏਰੀਆ ਸਾਰਾ।
ਚਲੋ ਜੀ, ਚਲੋ ਜੀ, ਚੱਲਦੇ ਜਾਓ, ਚੱਲਦੇ ਜਾਓ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ, ਵਾਹਿਗੁਰੂ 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 ਕਰਦੇ ਜਾਓ, ਵਾਹਿਗੁਰੂ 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 ਕਰਦੇ ਜਾਓ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਦੇਖੋ ਕਿੰਨੇ ਸੋਹਣੇ ਪਹਾੜ ਲੱਗਦੇ ਆ। ਦੇਖੋ ਜੀ, ਦੇਖੋ ਕਿੰਨੇ ਸੋਹਣੇ ਪਹਾੜ ਲੱਗਦੇ ਆ। ਚਲੋ ਜੀ, ਇਸ ਨੂੰ ਕਰਾਉਂਦੇ ਹਾਂ ਦਰਸ਼ਨ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਵਾਹਿਗੁਰੂ ਵਾਹਿਗੁਰੂ ਕਰਦੇ ਚਲੋ। ਚਲੋ, ਬਹੁਤ ਸੋਹਣੀ ਲੁਕਿੰਗ ਆ, ਬਹੁਤ ਸੋਹਣਾ ਸ਼ਾਂਤੀ ਆ। ਮੈਂ ਝੰਡਾ ਜਿਹਾ ਥੋੜ੍ਹਾ ਹਿਲਾ ਕੇ ਦੇਖਦਾ ਸੀ। ਦੇਖੋ ਕਿੰਨੀ ਸੋਹਣੀ ਲੁਕਿੰਗ ਆ, ਬਹੁਤ ਸੋਹਣੀ ਲੁਕਿੰਗ ਆਉਂਦੀ ਹੈ। ਦੇਖੋ, ਦੇਖੋ ਕਿੰਨੀ ਸੋਹਣੀ ਲੁੱਕ ਆ। ਹੁਣ ਮੈਂ ਥੋੜ੍ਹਾ ਜਿਹਾ ਝੰਡਾ ਦੇਖਿਓ, ਮੈਂ ਹਿਲਾਉਂਗਾ ਵੀ, ਉਹ ਦ੍ਰਿਸ਼ ਜਿਹਾ ਬਣਾਉ ਝੰਡੇ ਵਾਲਾ। ਦੇਖੋ ਸਲੋ ਕਰ, ਕਿੰਨਾ ਸੋਹਣਾ ਲੱਗਦਾ। ਦੇਖੋ ਲੱਗਦਾ ਮੈਂ ਇੱਕ ਵਾਰੀ ਇੱਕ ਵਾਰੀ ਹੋਰ ਕਰਕੇ ਦਿਖਾਉਣਾ ਤੁਹਾਨੂੰ, ਇੱਕ ਵਾਰੀ ਹੋਰ, ਹੋਰ, ਹੋਰ। ਚੱਲ ਵੀ ਚੱਲ, ਹਵਾ ਨਹੀਂ ਨਾ ਚੱਲਦੀ ਸੀ। ਇੱਕ ਵਾਰੀ ਮੈਂ ਹੋਰ ਕਰੂੰਗਾ, ਬਸ। ਹੁਣ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਇਤਿਹਾਸ ਗੁਰਦੁਆਰਾ ਸਾਹਿਬ ਦੇ, ਕਰਾਉਂਦੇ ਹਾਂ ਦਰਸ਼ਨ ਅੱਗੇ। ਥੋੜ੍ਹਾ ਜਿਹਾ ਸਲੋ ਮੋਸ਼ਨ ਕਰਿਆ ਸੀ ਇੱਥੇ। ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ, ਵਾਹਿਗੁਰੂ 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 ਵਾਹਿਗੁਰੂ। ਮੈਂ ਝੰਡਾ ਥੋੜ੍ਹਾ ਹੋਰ ਸਲੋ ਮੋਸ਼ਨ 'ਚ ਕਰਦੇ ਆਪਾਂ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ, ਝੰਡੇ ਤੇ ਲਿਖਿਆ ਦੇਗ ਤੇਗ ਫਤਿਹ ਪੰਥ ਕੀ ਜੀਤ, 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 ਦੇਗ ਤੇਗ ਫਤਿਹ ਪੰਥ ਕੀ ਜੀਤ। ਦੇਖੋ ਨੀਲਾ ਝੰਡਾ, ਨੀਲਾ ਅਸਮਾਨ, ਇਹ ਆ ਆਨੰਦ। ਅੱਗੇ ਚਲੋ ਜੀ, ਆਹ ਦਰਸ਼ਨ ਕਰਾਓ ਤੁਹਾਨੂੰ ਸੇਹਰਾ ਸਾਹਿਬ ਗੁਰਦੁਆਰਾ ਸਾਹਿਬ ਦੇ, ਜਿੱਥੇ ਦ੍ਰਿਸ਼ ਕਿੰਨਾ ਸੋਹਣਾ ਲੱਗਦਾ, ਬਹੁਤ ਸ਼ਾਂਤੀ ਮਾਹੌਲ ਇਹ ਵੀ ਆ। ਕਰਾਉਣਾ ਤੁਹਾਨੂੰ ਦਰਸ਼ਨ ਅੱਗੇ। ਇਹ ਲਿਖਿਆ ਗੁਰਦੁਆਰਾ ਸੇਹਰਾ ਸਾਹਿਬ, ਇਹ ਗੁਰੂ ਗੋਸਾਈ ਦੇ ਗੁਰਦੁਆਰਾ ਸਾਹਿਬ ਇੱਥੇ ਸੇਹਰਾ ਸਾਹਿਬ। ਅੱਗੇ ਇਤਿਹਾਸ ਤੁਹਾਨੂੰ ਬਾਬਾ ਜੀ ਤੋਂ ਇੱਕ ਤੋਂ ਸੁਣਾਉਂਦੇ ਹਾਂ, ਇੱਕ ਦੋ ਮਿੰਟ ਦਾ ਇਤਿਹਾਸ ਉਹ ਸਾਰਾ ਦੱਸ ਦੇਣਗੇ। ਲਓ ਜੀ, ਹੁਣ ਤੁਹਾਨੂੰ ਇਤਿਹਾਸ ਬਾਬਾ ਜੀ ਦੱਸ ਦਿੰਦੇ ਅੱਗੇ। ਚਲੋ ਦੱਸੀ ਆ ਇਤਿਹਾਸ ਕੀ ਆ।
ਬੋਲੀ ਬੋਲੋ।
ਹਾਂਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਇੱਥੇ ਮਹਾਰਾਜ ਤੇਗ ਬਹਾਦਰ ਜੀ ਨੇ ਥਾਂ ਮੁੱਲ ਲਿਆ ਸੀ ਜੀ, ਸਾਰਾ ਥਾਂ ਮੁੱਲ ਲੈ ਕੇ ਇੱਥੇ ਆਏ ਤੇਗ ਬਹਾਦਰ ਜੀ। ਤੇਗ ਬਹਾਦਰ ਜੀ ਨੇ, ਮਹਾਰਾਜ ਨੇ ਥਾਂ ਮੁੱਲ ਲੈ ਕੇ ਦਸਵੇਂ ਗੁਰੂਆਂ ਦਾ ਇੱਥੇ ਵਿਆਹ ਕਰਿਆ ਜੀ। ਇਹ ਸੇਹਰਾ ਸਾਹਿਬ ਬਣਾ ਬਣਿਆ ਜੀ ਇੱਥੇ, ਜਿੱਥੋਂ ਬਰਾਤ ਚੱਲੀ, ਇੱਥੋਂ ਬਰਾਤ ਮਹਾਰਾਜ ਜੀ ਲੈ ਕੇ ਗਏ। ਇੱਥੋਂ ਸੇਹਰਾ ਸਾਹਿਬ ਬਣ- ਬਣਿਆ ਗਿਆ, ਬਰਾਤ ਲੈ ਕੇ ਆਏ ਤੇ ਇੱਥੇ ਉਦੋਂ ਬਾਅਦ ਗੁਰੂ ਕਾ ਲਾਹੋਰ ਬਣਿਆ।
ਲੈ ਕੇ ਆਏ।
ਉੱਥੇ ਮਾਤਾ ਜੀਤੋ ਦਾ ਆਨੰਦ ਕਾਰਜ ਹੋਏ। ਆਨੰਦ ਕਾਰਜ ਕਰਕੇ ਜਿਹੜਾ ਪਿੰਡ ਸੀ ਮਾਤਾ ਜੀਤੋ ਦਾ, ਉਹ ਪਿੰਡ ਲਾਹੌਰ ਸੀ ਜੀ, ਲਾਹੌਰ ਦੇ ਰਹਿਣ ਵਾਲੀ ਸੀ।
ਮਹਾਰਾਜ ਨੇ ਕਿਹਾ ਤੀ ਵੀ ਉੱਥੇ ਵਿਆਹ ਨਹੀਂ ਕਰਨਾ, ਗੁਰੂ ਕੇ ਲਾਹੌਰ ਵਿਆਹ ਕਰਨਾ। ਇੱਥੇ ਵਿਆਹ ਹੋਇਆ ਸੀ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ